मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਪਿਛਲੇ ਇੱਕ ਮਹੀਨੇ ਤੋਂ ਸਰਦੀ ਦੀ ਮਾਰ ਚੱਲ ਰਹੀ ਅੰਮ੍ਰਿਤਸਰ ਵਾਸੀਆਂ ਵਾਸਤੇ ਅੱਜ ਖੁਸ਼ੀ ਦੀ ਖਬਰ ਹੈ ਕਿ ਸੂਰਜ ਨੇ ਦਰਸ਼ਨ ਦੇ ਦਿੱਤੇ ਨੇ। ਇਸ ਵੇਲੇ ਅਸੀਂ ਭੰਡਾਰੀ ਬ੍ਰਿਜ ਤੇ ਖੜੇ ਹਾਂ ਕਿ ਤੁਸੀਂ ਸਾਫ਼ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਮੌਸਮ ਬੜਾ ਖੁਸ਼ਗਵਾਰ ਹੈ। ਠੋਰ ਠੋਰ ਕਰਦੀ ਲੋਕ ਆਪਣੇ ਵਾਹਨ ਚਲਾ ਰਹੇ ਸੀਗੇ, ਟੋਪੀਆਂ ਆਪਣੇ ਆਪ ਨੂੰ ਕਵਰ ਕਰਕੇ ਚੱਲ ਰਹੇ ਸੀ, ਗਲਵਜ਼ ਪਾ ਕੇ ਚੱਲ ਰਹੇ ਸੀਗੇ, ਕੱਜ ਕੇ ਆਪਣੇ ਆਪ ਨੂੰ ਚੱਲ ਰਹੇ ਸੀਗੇ। ਅੱਜ ਜਿਸ ਤਰ੍ਹਾਂ ਹੀ ਧੁੱਪ ਨਿਕਲੀ ਹੈ, ਕੱਲ ਵੀ ਧੁੱਪ ਨਿਕਲੀ ਸੀਗੀ ਪਰ ਕੁਝ ਦੇਰ ਬਾਅਦ ਨਿਕਲੀ ਸੀਗੀ, ਅੱਜ ਸਵੇਰ ਤੋਂ ਹੀ ਸੂਰਜ ਮਹਾਰਾਜ ਦੇ ਦਰਸ਼ਨ ਹੋਏ ਆ। ਪਾਰਾ ਯਕਦਮ ਉੱਪਰ ਚੜ੍ਹਦਾ ਨਜ਼ਰ ਆ ਰਿਹਾ ਹੈ। ਇਸ ਤੋਂ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਬਿਲਕੁਲ ਕਲੀਅਰ, ਬਿਲਕੁਲ ਸਾਫ਼ ਹੋ ਜਾਏਗਾ ਔਰ ਜਿਹੜੀ ਕੜਾਕੇ ਦੀ ਸਰਦੀ ਸੀਗੀ ਔਰ ਸੰਘਣੀ ਧੁੰਦ ਸੀਗੀ ਉਸ ਤੋਂ ਨਿਜਾਤ ਮਿਲੇਗੀ। ਸੋ ਮੌਸਮ ਵਿਭਾਗ ਮੁਤਾਬਿਕ ਹਰੇ ਸਰਦੀ ਤੋਂ ਸ਼ਹਿਰ ਵਾਸੀਆਂ ਨੂੰ ਕੁਝ ਦੋ ਚਾਰ ਹਜੇ ਹੋਣਾ ਪਏਗਾ, ਕਿਉਂਕਿ ਆਉਣ ਵਾਲਾ ਸਮੇਂ ਜਿਹੜਾ ਹੈ ਸਰਦੀ ਜ਼ਰੂਰ ਰਹੇਗੀ ਪਰ ਕੜਾਕੇ ਦੀ ਧੁੰਦ ਧੁੰਦ ਜਿਹੜੀ ਹੈ ਉਹ ਤੋਂ ਉਹ ਤੋਂ ਨਿਜਾਤ ਮਿਲੇਗੀ। ਕੜਾਕੇ ਦੀ ਜਿਹੜੀ ਧੁੱਪ ਹੈ ਉਹ ਉਹ ਉਹਦਾ ਅਸਰ ਇੱਦਾਂ ਰਹੇਗਾ ਕਿ ਸਵੇਰ ਦਾ ਟਾਈਮ ਜਿਹੜਾ ਹੈ ਸਰਦੀ ਤੋਂ ਥੋੜ੍ਹੀ ਜਿਹੀ ਨਿਜਾਤ ਮਿਲੇਗੀ, ਲੋਕੀ ਧੁੱਪੇ ਬੈਠ ਕੇ ਬੈਠ ਸਕਣਗੇ ਔਰ ਮੌਸਮ ਦਾ ਇੰਜੋਏ ਕਰ ਸਕਣਗੇ। ਸੋ ਇਸ ਵੇਲੇ ਭੰਡਾਰੀ ਬ੍ਰਿਜ ਦੇ ਜੇ ਤੁਸੀਂ ਐਲੀਵੇਟਡ ਰੋਡ ਜਿਹੜੀ ਤਰ੍ਹਾਂ ਜਿਹੜੀ ਜਲੰਧਰ ਨੂੰ ਜਾਂਦੀ ਹੈ ਉਹਦੇ ਵੱਲ ਨਜ਼ਰਾਂ ਮਾਰੋ ਤੇ ਇਸ ਵੇਲੇ ਜਿਹੜੇ ਵਾਹਨ ਨੇ ਉਹ ਪੂਰੀ ਤਰ੍ਹਾਂ ਬਿਲਕੁਲ ਚੱਲੇ, ਬਿਲਕੁਲ ਰਫ਼ਤਾਰ ਨਾਲ ਆ ਰਹੇ ਨੇ, ਕਿਉਂਕਿ ਧੁੰਦ ਨਹੀਂ ਹੈ ਔਰ ਸਰਦੀ ਵੀ ਜਿਹੜੀ ਹੈ ਉਹ ਵੀ ਬਹੁਤ ਘੱਟ ਹੈ। ਹੁਣ ਜਿਹੜਾ ਤੁਸੀਂ ਤਸਵੀਰਾਂ 'ਚ ਜਿਹੜੇ ਵਾਹਨ ਚਾਲਕ ਦੇਖ ਰਹੇ ਹੋ, ਕਿਸੇ ਨੇ ਹੱਥਾਂ ਤੇ ਗਲਵਜ਼ ਨਹੀਂ ਪਾਏ ਹੋਏ, ਆਪਣੇ ਆਪ ਨੂੰ ਟੋਪੀਆਂ ਨਹੀਂ ਪਾਈਆਂ ਹੋਈਆਂ, ਆਪਣੇ ਆਪ ਨੂੰ ਢੱਕਿਆ ਨਹੀਂ ਹੋਇਆ, ਕਿਉਂਕਿ ਅੱਜ ਜਿਹੜੀ ਕੱਲ੍ਹ ਥੋੜ੍ਹੀ ਜਿਹੀ ਧੁੱਪ ਨਿਕਲੀ ਸੀਗੀ ਉਸ ਤੋਂ ਬਾਅਦ ਅੱਜ ਸਵੇਰ ਸਾਰ ਹੀ ਸਾਢੇ ਕੁ ਅੱਠ ਵਜੇ ਸੂਰਜ ਦੇ ਦਰਸ਼ਨ ਹੋ ਗਏ ਸਨ। ਇਸ ਤੋਂ ਲੱਗ ਰਿਹਾ ਸੀਗਾ ਕਿ ਹੁਣ ਜਿਹੜਾ ਮੌਸਮ ਖੁਸ਼ਗਵਾਰ ਹੋ ਜਾਏਗਾ, ਸਰਦੀ ਤੋਂ ਲੋਕਾਂ ਨੂੰ ਨਿਜਾਤ ਮਿਲੇਗੀ। ਸੋ ਇਸ ਵੇਲੇ ਜੇ ਮਾਹਿਰਾਂ ਦੀ ਗੱਲ ਕਰੀਏ ਤੇ ਹੁਣ ਮੌਸਮ ਦੇ ਮੁਤਾਬਿਕ ਫਸਲਾਂ ਦੇ ਉੱਤੇ ਵੀ ਇਹਦਾ ਕਾਫੀ ਵਿਆਪਕ ਅਸਰ ਪਏਗਾ। ਹੁਣ ਜਿਹੜਾ ਕਣਕ ਦੀ ਫਸਲ ਹੈ ਉਹਦੇ ਤੇ ਵੀ ਕਾਫੀ ਇਸ ਮੌਸਮ ਦਾ ਅਸਰ ਪਏਗਾ। ਆਉਣ ਹੋਰ ਜਿਹੜੀਆਂ ਸਬਜ਼ੀਆਂ ਵੀ ਬੀਜੀਆਂ ਹੋਈਆਂ ਨੇ ਉਹਨਾਂ ਤੇ ਵੀ ਅਸਰ ਰਹੇਗਾ, ਕਿਉਂਕਿ ਜਿਸ ਤਰ੍ਹਾਂ ਮੌਸਮ ਨੇ ਕਰਵਟ ਬਦਲੀ ਹੈ, ਮੌਸਮ ਨੇ ਰੰਗ ਬਦਲੇ ਨੇ, ਉਹਦੇ ਨਾਲ ਮੌਸਮ ਤੇ ਕਾਫੀ ਅਸਰ ਪਏਗਾ। ਸੋ ਸ਼ਹਿਰ ਵਾਸੀ ਪਿਛਲੇ ਇੱਕ ਮਹੀਨੇ ਤੋਂ ਠੁਰ ਠੁਰ ਕਰਕੇ ਕੰਬ ਰਹੇ ਸਨ। ਸਰਦੀ ਬਹੁਤ ਜ਼ਿਆਦਾ ਸੀਗੀ, ਇਤਨੀ ਸਰਦੀ ਸੀਗੀ ਕਿ ਆਪਣੇ ਆਪ ਨੂੰ ਬਚਾ ਕੇ ਚੱਲ ਰਹੇ ਸੀ, ਮਗਰ ਉਹਨਾਂ ਨੂੰ ਥੋੜ੍ਹੀ ਨਿਜਾਤ ਮਿਲੀ ਹੈ ਕਿ ਧੁੱਪ ਨਿਕਲਣੀ ਸ਼ੁਰੂ ਹੋ ਚੁੱਕੀ ਹੈ। ਕੱਲ੍ਹ ਵੀ ਨਿਕਲੀ ਸੀਗੀ, ਅੱਜ ਜਿਹੜਾ ਮੌਸਮ ਸਵੇਰ ਤੋਂ ਹੀ ਧੁੱਪ ਵਾਲਾ ਚੜ੍ਹੇ ਧੁੱਪ ਚੜ੍ਹੀ ਹੋਈ ਹੈ, ਮੌਸਮ ਥੋੜ੍ਹਾ ਜਿਹਾ ਬਦਲ ਗਿਆ ਹੈ। ਸੋ ਇਸ ਦਾ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਡੀਕਲ ਦੇ ਕੰਡੀਸ਼ਨਸ ਦੇ ਉੱਤੇ ਦੇਖੀਏ ਤੇ ਜਿਸ ਤਰ੍ਹਾਂ ਲੋਕਾਂ ਨੂੰ ਕਈ ਬਿਮਾਰੀਆਂ ਦਾ ਦੋ ਚਾਰ ਹੋਣਾ ਪੈ ਰਿਹਾ ਸੀਗਾ, ਉਸ ਤੋਂ ਵੀ ਨਿਜਾਤ ਮਿਲੇਗੀ। ਮਾਹਿਰਾਂ ਦੀ ਗੱਲ ਕਰੀਏ, ਡਾਕਟਰੀ ਪੇਸ਼ੇ ਦੀ ਗੱਲ ਕਰੀਏ, ਤਾਂ ਉਹਨਾਂ ਦੇ ਮੁਤਾਬਿਕ ਆਉਣ ਵਾਲਾ ਹੁਣ ਜਿਹੜਾ ਮੌਸਮ ਹੈ, ਉਸ ਤੋਂ ਬਾਅਦ ਹੁਣ ਕੁਝ ਦਿਨਾਂ ਦੇ ਵਿੱਚ ਬਰਸਾਤ ਹੋਣ ਦੇ ਅਸਾਰ ਨੇ ਔਰ ਬਰਸਾਤ ਹੋਣ ਤੋਂ ਬਾਅਦ ਕੁਝ ਦੇਰ ਠੰਡ ਹੋਰ ਵਧੇਗੀ, ਮਗਰ ਫਿਰ ਵੀ ਉਸ ਤੋਂ ਬਾਅਦ ਮੌਸਮ ਬੜਾ ਸਾਮਾਨਿਆ ਹੋ ਜਾਏਗਾ। ਧੁੱਪ ਸੂਰਜ ਉਸੇ ਤਰ੍ਹਾਂ ਹੀ ਨਿਕਲੇਗਾ, ਤਾਪਮਾਨ ਦੇ ਵਿੱਚ ਉਹਦੇ ਵਿੱਚ ਜ਼ਿਆਦਾ ਜ਼ਿਆਦਾ ਥੋੜਾ ਉਤਾਰ ਚੜਾ ਚੜਾਵ ਆਏਗਾ। ਅੱਜ ਧੁੱਪ ਬੜੀ ਕੜਾਕੇ ਦੀ, ਹੂੰ ਜਿਸ ਤਰ੍ਹਾਂ ਪਹਿਲੇ ਚੱਲ ਰਿਹਾ ਸੀਗਾ,
ਬਹੁਤ ਪਰਮਾਤਮਾ ਦਾ ਸ਼ੁਕਰ ਹੈ ਜੀ। ਉਹ ਤਾਂ ਬਜ਼ੁਰਗਾਂ ਵਾਸਤੇ ਮਾੜਾ ਸੀ ਨਾ, ਹੁਣ ਥੋੜ੍ਹਾ ਕਸਰ ਹੈ, ਕੰਮ ਕਾਰ ਚੱਲਣਗੇ, ਲੋਕਾਂ ਦਾ ਕਾਰੋਬਾਰ ਵਧੇਗਾ, ਲੋਕੀ ਕੰਮਾਂ 'ਤੇ ਆਉਣਗੇ, ਕਿਉਂਕਿ ਗਰੀਬ ਆਦਮੀ ਵਾਸਤੇ ਤਾਂ ਜ਼ਰੂਰੀ ਹੈ ਨਾ। ਕੋਈ ਨੌ ਦਸ ਵਜੇ ਅੱਗੇ ਹੱਥ ਨਹੀਂ ਖੋਲ੍ਹਦੇ ਸੀ, ਹੁਣ ਹੱਥ ਖੋਲ੍ਹਣ ਲੱਗ ਪਏ। ਤੇਰਾ ਮਤਲਬ ਕਿ ਆਪਾਂ ਸਹੀ ਹਾਂ, ਹੁਣ ਕੰਮ ਕਾਰ ਚੱਲਣਗੇ, ਦੁਨੀਆ ਖੁਸ਼ ਰਹੂਗੀ। ਨਵਾਂ ਸਾਲ ਮੁਬਾਰਕ ਹੋਵੇ ਤੁਹਾਨੂੰ ਵੀ, ਤੁਹਾਡੇ ਕੈਮਰੇ ਨੂੰ ਵੀ।
ਅੱਜ ਵੀ ਤੇ ਕੱਲ ਵੀ ਠੀਕ ਹੀ ਮੌਸਮ। ਚਲੋ ਕੰਮਕਾਰ ਤੁਰਿਆ ਥੋੜਾ ਜਿਹਾ, ਨਹੀਂ ਤਾਂ ਬਹੁਤ ਬੁਰਾ ਹਾਲ ਸੀ ਠੰਡ ਦੇ ਨਾਲ। ਕਾਫੀ ਦੇਰ ਬਾਅਦ ਕਹਿੰਦੇ ਵੀ ਠੰਡ ਪਈ ਇੰਨੀ, ਬਟ ਹੁਣ ਵੈਸੇ ਵਧੀਆ ਵਾ, ਮੌਸਮ ਇਦਾਂ ਦਾ ਚੱਲ ਰਿਹਾ ਵਾ, ਠੀਕ ਆ ਹੁਣ।
ਆਉਣ ਵਾਲੇ ਦਿਨਾਂ 'ਚ ਹੁਣ ਠੀਕ ਰਹੇਗਾ ਮੌਸਮ?
ਹਾਂਜੀ, ਠੀਕ ਰਹੇਗਾ ਜੀ।
ਬਹੁਤ ਵਧੀਆ ਮੌਸਮ, ਬਹੁਤ ਵਧੀਆ। ਇਸ ਤਰ੍ਹਾਂ ਦਾ ਲੱਗੇ ਤੇ ਸਾਰੇ ਇੱਕ ਦਾ ਕੰਮਕਾਰ ਚੱਲੇ। ਹਰ ਕੋਈ, ਸਾਰੇ ਕੋਈ ਗਰੀਬ ਆ, ਕੋਈ ਆਟੋ ਰਿਕਸ਼ਾ ਵਾਲੇ, ਬੈਟਰੀ ਰਿਕਸ਼ਾ ਵਾਲੇ, ਹਰ ਕੋਈ ਚਾਹੁੰਦਾ ਧੁੱਪ ਲੱਗੇ, ਕੰਮਕਾਰ ਚੱਲਣ। ਹਾਂਜੀ, ਸਭ ਨੂੰ ਰੋਟੀ ਮਿਲੇ, ਪ੍ਰਮਾਤਮਾ ਸਭ ਨੂੰ ਦੇਵੇ।
ਹੈ ਜੀ ਅੱਜ ਔਰ ਸਾਰਿਆਂ ਦਾ ਕੰਮ ਕਾਰ ਅੱਜ ਖੁੱਲਿਆ, ਧੁੱਪ ਲੱਗੀ ਆ, ਅੱਛਾ ਲੱਗ ਰਿਹਾ। ਔਰ ਸਾਰੇ ਗਰੀਬ ਗਰੀਬ ਬੰਦੇ ਆ ਜਿਹੜੇ ਵਿਚਾਰੇ ਦਿਹਾੜੀ ਟੱਪੇ ਵਾਲੇ ਆ, ਉਹਨਾਂ ਦਾ ਕੰਮ ਕਾਰ ਚੱਲੂਗਾ। ਕਾਫੀ ਦਿਨਾਂ ਤੋਂ ਬੈਠੇ, ਦੇਖੋ ਅੱਜ ਮੈਂ ਵੀ ਕੰਮ ਤੇ ਜਾ ਰਿਹਾ, ਸਰਟੀਫਿਕੇਟ ਮੇਰੇ ਕੋਲ ਆ ਔਰ ਮੈਂ ਕੰਮ ਤੇ ਜਾ ਰਿਹਾ, ਵੈਲਡਿੰਗ ਦਾ ਕੰਮ ਕਰਦਾ, ਨਹੀਂ ਤਾਂ ਕਾਫੀ ਦਿਨ ਤੋਂ ਬੈਠੇ ਸੀਗੇ ਠੰਡ ਕਰਕੇ। Thank you.
Camera person Vipan ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।